ਹਮਾਸ ਦੇ ਹਮਲਿਆਂ ਕਾਰਨ ਇਜ਼ਰਾਈਲ ਨੂੰ ਹੋਏ ਨੁਕਸਾਨ ਦੀ ਭਰਪਾਈ ਲਈ ਇਜ਼ਰਾਈਲ ਨੂੰ ਮਜ਼ਦੂਰਾਂ ਦੀ ਲੋੜ ਹੈ। ਇਸ ਦੇ ਲਈ ਉਸਨੇ ਭਾਰਤ ਤੋਂ ਮਦਦ ਮੰਗੀ ਹੈ। ਭਾਰਤ ਨੇ ਮਦਦ ਦਾ ਭਰੋਸਾ ਦਿੱਤਾ। ਭਾਰਤ ਤੋਂ ਸੱਠ ਮਜ਼ਦੂਰਾਂ ਦਾ ਜੱਥਾ ਰਵਾਨਾ ਹੋ ਰਿਹਾ ਹੈ। ਹਰਿਆਣਾ ਤੋਂ ਨੌਜਵਾਨ ਵਰਕਰਾਂ ਦਾ ਪਹਿਲਾ ਜੱਥਾ ਇਜ਼ਰਾਈਲ ਲਈ ਰਵਾਨਾ ਹੋ ਗਿਆ ਹੈ। ਅਕਤੂਬਰ ਦੋ ਹਜ਼ਾਰ ਤੇਈ 'ਚ ਇਜ਼ਰਾਈਲ ਦੇ ਹਮਾਸ ਦੇ ਹਮਲੇ ਤੋਂ ਬਾਅਦ ਹੁਣ ਉੱਥੇ ਕਰਮਚਾਰੀਆਂ ਦੀ ਭਾਰੀ ਕਮੀ ਹੈ। ਇਜ਼ਰਾਈਲ ਨੇ ਇਸ ਦੇ ਲਈ ਭਾਰਤ ਤੋਂ ਮਦਦ ਮੰਗੀ ਸੀ। ਇਸ ਦੇ ਲਈ ਭਾਰਤ ਵਿੱਚ ਮਜ਼ਦੂਰਾਂ ਦੀ ਚੋਣ ਕੀਤੀ ਗਈ ਸੀ। ਮਜ਼ਦੂਰਾਂ ਦੀ ਚੋਣ ਲਈ ਇਜ਼ਰਾਈਲ ਦੀ ਪੰਦਰਾਂ ਮੈਂਬਰੀ ਟੀਮ ਉੱਤਰ ਪ੍ਰਦੇਸ਼ ਤੇ ਹਰਿਆਣਾ ਪਹੁੰਚੀ। ਹੁਣ ਭਾਰਤ ਤੋਂ ਸੱਠ ਮਜ਼ਦੂਰ ਇਜ਼ਰਾਈਲ ਭੇਜੇ ਗਏ ਨੇ। ਇਹ ਮਿਸਤਰੀ, ਤਰਖਾਣ ਤੇ ਹੋਰ ਹੁਨਰਮੰਦ ਉਸਾਰੀ ਕਾਮੇ ਇਜ਼ਰਾਈਲ ਵਿੱਚ ਵੱਖ-ਵੱਖ ਸੈਕਟਰਾਂ ਵਿੱਚ ਕੰਮ ਕਰਨਗੇ। ਯੁੱਧ ਤੋਂ ਪਹਿਲਾਂ ਫਿਲਸਤੀਨੀ ਕਰਮਚਾਰੀ ਉੱਥੇ ਕੰਮ ਕਰਦੇ ਸਨ, ਪਰ ਹਮਾਸ ਦੇ ਹਮਲੇ ਤੋਂ ਬਾਅਦ ਉਹਨਾਂ ਦੇ ਪਰਮਿਟ ਰੱਦ ਕਰ ਦਿੱਤੇ ਗਏ ਸਨ। ਗਾਜ਼ਾ ਨਾਲ ਲੱਗਦੀਆਂ ਸਰਹੱਦਾਂ ਨੂੰ ਵੀ ਫਲਸਤੀਨੀਆਂ ਲਈ ਬੰਦ ਕਰ ਦਿੱਤਾ ਗਿਆ ਹੈ। ਅਜਿਹੇ 'ਚ ਇਜ਼ਰਾਈਲ ਨੂੰ ਦੂਜੇ ਦੇਸ਼ਾਂ ਤੋਂ ਮਜ਼ਦੂਰ ਮੰਗਵਾਉਣੇ ਪੈ ਰਹੇ ਨੇ। ਇਜ਼ਰਾਈਲ ਜਾਣ ਵਾਲੇ ਕਾਮਿਆਂ ਨੂੰ ਠੇਕੇ ਤੇ ਭੇਜਿਆ ਜਾ ਰਿਹਾ ਹੈ। ਇਹ ਇਕਰਾਰਨਾਮਾ ਇੱਕ ਸਾਲ ਤੋਂ ਵੱਧ ਸਮੇਂ ਲਈ ਹੋ ਸਕਦਾ ਹੈ। ਨਿਊਜ਼ ਏਜੰਸੀ ਏਪੀ ਮੁਤਾਬਕ ਇਜ਼ਰਾਈਲ ਜਾਣ ਵਾਲੇ ਭਾਰਤੀ ਮਜ਼ਦੂਰਾਂ ਨੂੰ ਹਰ ਮਹੀਨੇ ਤਨਖਾਹ ਵਜੋਂ ਇਕਾਹਠ ਸੌ ਇਜ਼ਰਾਈਲੀ ਨਵੀਂ ਸ਼ੇਕੇਲ ਕਰੰਸੀ ਮਿਲੇਗੀ। ਭਾਰਤੀ ਮਜ਼ਦੂਰਾਂ ਨੂੰ ਹਰ ਮਹੀਨੇ ਤਨਖਾਹ ਵਜੋਂ ਇਕਾਹਠ ਸੌ ਇਜ਼ਰਾਈਲੀ ਨਵੀਂ ਸ਼ੇਕੇਲ ਕਰੰਸੀ ਮਿਲੇਗੀ। ਜੇਕਰ ਭਾਰਤੀ ਕਰੰਸੀ 'ਚ ਦੇਖੀਏ ਤਾਂ ਤਨਖਾਹ ਇੱਕ ਲੱਖ ਸੈਂਤੀ ਹਜ਼ਾਰ ਦੋ ਸੌ ਸੱਠ ਰੁਪਏ ਹੋਵੇਗੀ। ਤਨਖਾਹ ਤੋਂ ਇਲਾਵਾ ਸੋਲਾਂ ਹਜ਼ਾਰ ਪੰਜ ਸੌ ਪੰਦਰਾਂ ਰੁਪਏ ਬੋਨਸ ਵਜੋਂ ਦਿੱਤੇ ਜਾਣਗੇ। ਮਤਲਬ ਕੁੱਲ ਮਿਲਾ ਕੇ ਤੁਹਾਨੂੰ ਤਨਖਾਹ ਵਜੋਂ ਡੇਢ ਲੱਖ ਰੁਪਏ ਮਿਲਣਗੇ। ਇਸ ਤੋਂ ਇਲਾਵਾ ਮਜ਼ਦੂਰਾਂ ਨੂੰ ਇਜ਼ਰਾਈਲ ਸਰਕਾਰ ਤੋਂ ਮੈਡੀਕਲ ਬੀਮਾ, ਖਾਣਾ ਤੇ ਰਿਹਾਇਸ਼ ਵੀ ਮਿਲੇਗੀ।
Subscribe to One India channel and never miss an update.